ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਗੱਬਣਾ ਨੇ ਬਾਈ, ਇੱਕ ਤੋਕੜ ਗੱਬਣਾ। ਆਓ ਪੁੱਛ ਲੈਨੇ ਆਪਾਂ ਬਾਈ ਤੋਂ ਡਿਟੇਲ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ?
ਵਧੀਆ ਵਧੀਆ ਡਾਕਟਰ, ਪੂਰਾ ਵਧੀਆ ਚੱਲੀ ਜਾਂਦਾ।
ਵਧੀਆ ਚੱਲਦਾ ਕੰਮ ਕਾਰ? ਤਿੰਨ ਨਗ ਨੇ ਅੱਜ?
ਤਿੰਨ ਆ ਜਾਨ।
ਠੀਕ ਆ ਬਾਈ, ਨਾਮ ਤੇ ਐਡਰੈਸ ਬੋਲ।
ਨਾਂ ਜੰਗ ਸਿੰਘ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ।
ਨੇੜੇ ਪਿੰਡ? ਨੇੜੇ ਪਿੰਡ ਬਾਈ?
ਨੇੜੇ ਪਿੰਡ ਆ ਗਿਆ ਮੱਝੂ ਕੇ, ਤਲਵੰਡੀ, ਰਾਮਗੜ੍ਹ, ਭਾਗੀ ਕੇ ਤੇ ਸ਼ਹਿਰ ਆਪਣੇ ਆ ਗਿਆ ਨਿਹਾਲ ਸਿੰਘ ਵਾਲਾ ਤੇ ਭਦੌੜ।
ਹੂੰ ਹੂੰ ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ 8727809153।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜੰਗ ਇਧਰੋਂ ਲੱਗਦੇ ਆ, ਜਿਹੜੀ ਪਹਿਲੇ ਨੰਬਰ ਤੇ ਨਗੀਨਾ ਵੈੜ ਦੇ ਦੇ, ਕਿਹੜਾ ਸੂਆ ਸੂੰਦੀ ਆ?
ਇਹ ਆਪਣਾ ਦੂਜਾ ਪਿਓਰ ਡਾਕਟਰ।
ਪਿਓਰ ਦੂਜਾ, ਠੰਡੀ ਬਹੁਤ ਆ ਨਾ।
ਹਾਂ, ਦੂਜਾ ਪੂਰਾ। ਠੰਡੀ ਆ, ਹਾਂ ਠੰਡੀ ਆ।
ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਰਮ ਵਾਲੀ ਠੰਡੀ ਸੀਲ ਪੂਰੀ ਆ।
ਲੈ ਗਰਮ ਆਪਾਂ ਲਿਆਉਣੀ ਨਹੀਂ ਡਾਕਟਰ, ਠੰਡੀ ਆ, ਗਰਮ ਲਿਆਉਣੀ ਨਹੀਂ ਆਪਾਂ।
ਹਾਂ, ਕੱਦ ਵੀ ਚੰਗਾ ਹਨਾ, ਵੱਡੇ ਕੱਦ ਦੀ ਆ, ਰੰਗ ਰੂਪ ਚਮਕ ਤੁਹਾਡੇ ਸਾਹਮਣੇ ਆ ਬਾਈ, ਪੂਰੀ ਚਮਕ ਆ ਬੈਠ ਤੇ।
ਵੱਡੇ ਕੱਦਾਂ ਜੀ ਡਾਕਟਰ। ਹਾਂ, ਪੂਰਾ ਚਮਕ।
ਥਣ ਜਿਹੜਾ ਕਮਾਲ ਦਾ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਲੈ ਲੈ ਬਾਈ, ਠੀਕ ਆ, ਚਾਰੇ ਥਣ ਇੱਕੋ ਜਿਹੇ ਆ, ਪੂਰੇ ਗੈਪ ਤੇ ਆ। ਤੇ ਢਿੱਲਾਂ ਦੇਖੋ, ਬਾਲ ਬੁਲ ਬਹੁਤ ਪਏ ਆ, ਕੱਚੀ ਜ਼ਰੂਰ ਆ ਬਾਈ, ਬਣੂਗੀ ਬਹੁਤ ਬਾਈ। ਬਾਲ ਖੋਲ ਲਾ, ਤੋਰ ਕੇ ਦਿਖਾ ਦੇ ਜੰਗ। ਕੀ ਰਿਕਾਰਡ ਆ ਦੁੱਧ ਦਾ ਬਾਈ?
ਦੁੱਧ ਨੇ ਡਾਕਟਰ ਚੰਗੀ ਕੇਅਰ ਵਾਲਾ ਹੋਇਆ ਤਾਂ 16 17 ਕਢਾਊਗਾ ਮੌਜ ਨਾਲ।
ਠੀਕ ਆ।
ਹਾਂ, ਇਹ ਜਿਹੀਆਂ ਚੀਜ਼ਾਂ ਹੁਣ ਡਾਕਟਰ ਦੇ ਲੈ ਕਿੰਨੇ 3 ਦਿਨ ਹੋ ਗਏ ਵੀਡੀਓ ਪਾਈ, 3 ਦਿਨ ਮੋਟਰਸਾਈਕਲ ਖੜਿਆ ਨਹੀਂ, ਮਸਾਂ ਸੇ ਹੁੰਦਾ। ਅਗਲਾ ਵੇਚਣੀਆਂ ਸੌਖੀਆਂ, ਲਿਆਉਣੀਆਂ ਬਹੁਤ।
ਸਹੀ ਗੱਲ ਆ, ਸਹੀ ਗੱਲ ਆ ਬਾਈ, ਮਿਲਦਾ ਨਹੀਂ ਸਾਫ ਸੁਥਰਾ ਮਾਲ ਬਹੁਤ ਘੱਟ ਮਿਲਦਾ ਹਨਾ ਬਾਈ।
ਹਾਂ, ਮਿਲਦਾ ਘੱਟ।
ਤੋਰਾ ਤਾਰਾ ਚੰਗਾ, ਕੱਦ ਵੱਡ ਚੰਗਾ, ਜਾਤ ਬਰੀਡ ਚੰਗੀ ਆ, ਦੁੱਧ ਚੰਗਾ ਪਾ ਦੂ, ਜਿੰਨਾ ਵੀ ਦੁੱਧ ਦੇਊਗੀ ਪੂਰੀ ਵਧੀਆ ਫੈਟ ਆਊਗੀ, ਗਰਮੀ ਬਿਲਕੁਲ ਨਹੀਂ ਮੰਨਣੀ। ਤੇ ਫੇਸ ਫੂਸ ਬੜਾ ਕਮਾਲ ਦਾ ਬਾਈ ਹਨਾ।
ਬਹੁਤ ਚੰਗੀ ਆ ਡਾਕਟਰ,
ਸਨੱਖ ਪੁਣਾ ਬੈੜ ਦੇ ਵਿੱਚ ਬਹੁਤ ਆ।
ਰਾਜੀ ਵੀ ਆ।
ਹਾਂ, ਰਾਜੀ ਫੁੱਲ ਆ, ਵੱਡਾ ਕੱਦ ਆ, ਅਡਰ ਸੋਹਣਾ ਤਿਆਰ ਕਰਦੀ ਹੁੰਦੀ ਆ। ਕੱਚੀ ਕੱਚੀ ਜ਼ਰੂਰ ਆ ਬਾਈ, ਜੇ ਕੋਈ ਵੀਰ ਸਾਂਭ ਲੂਗਾ ਬਣੂਗੀ ਬਹੁਤ ਬਾਈ। ਥਣ ਲੇਵਾ ਦੱਸਦਾ, ਬਾਕੀ ਥਣ ਮੁੱਠੀ ਵਾਲਾ ਲੱਗਿਆ ਬਾਈ। ਕੀ ਮੁੱਲ ਆ ਭਰਾ ਦਾ ਜਾਇਜ਼?
ਇਹਦਾ ਜਾਇਜ਼ 53,000 ਡਾਕਟਰ ਦੇਖ ਲੈ, ਮਾੜਾ ਮੋਟਾ ਕਰ ਦਿਆਂਗੇ।
ਮਾਨਤਾਨ ਹੋ ਜੂ।
ਊਂ ਤਾਂ ਬੈਠ ਤਾਂ ਹੋਣੀ 65 ਦੀ ਵਿਕ ਜਾਂਦੀ, ਆਪਾਂ ਨਹੀਂ ਕਰਦੇ ਵੱਡੇ ਹਨਾ, ਵੇਚਣ ਵਾਲੀ ਗੱਲ ਕਰ ਦਿੰਦੇ ਆਪਾਂ।
ਠੀਕ ਆ, 53,000 ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਮੁੱਲ ਬਾਈ ਦੇ ਪਹਿਲਾਂ ਵੀ ਜਾਇਜ਼ ਹੀ ਹੁੰਦੇ ਆ ਬਾਈ, ਤੇ ਇਸ ਵਾਰ ਵੀ ਬਾਈ ਨੇ ਮੁੱਲ ਜਾਇਜ਼ ਹੀ ਰੱਖਿਆ ਗਾ।
ਹਾਂ ਦੇਖ ਲਾ, ਬੈਠ ਦੇਖ ਲੈ, ਪੂਰੇ 60 ਦੀ ਤਾਂ ਅੱਜ ਵੀ ਆ ਇਹ।
ਬੈੜ ਦੇਖੋ ਬਈ, ਨਗੀਨਾ ਆ, ਭਾਰੀ ਭੂਰੀ ਕੱਦ ਵੱਡ ਵਾਲੀ ਆ, ਥਣ ਲੇਵੇ ਦੇ ਵੀ ਕਮਾਲ ਆ, ਕੱਚੀ ਜ਼ਰੂਰ ਆ ਬਸ ਇੱਕ ਗੱਲ ਆ।
ਤੇ ਇੱਕ ਬਾਕੀ ਤੂੰ ਡਾਕਟਰ ਦੇਣ ਨਹੀਂ ਪੁੱਛਿਆ ਦੇ ਦੇਣੇ ਦਾ ਇਧਰ ਇਹਦਾ ਨਾ 10 ਦਿਨ ਪਏ ਆ।
ਲੈ ਅੱਛਾ, 10 ਦਿਨਾਂ ਦੀ ਕੱਚੀ ਆ ਜੇ ਹੈ।
ਹਾਂ ਹਾਂ, ਲੈ ਆਪਾਂ ਕਿਵੇਂ ਖਿੱਚੀ ਆ ਨਾ, ਬੜੀ ਠੰਡੀ ਆ, ਥਣ ਥਣ ਬਹੁਤ ਚੰਗਾ,
ਬਾਹਲੀ ਠੰਡੀ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਥਣ ਬਹੁਤ ਚੰਗਾ, ਕੱਚੀ ਕੱਚੀ ਆ ਬਈ, ਪਹਿਲਾਂ ਦੱਸਦੇ ਆ, ਤੇ ਬਣੂਗੀ ਬਹੁਤ ਵੈੜ।
ਬਹੁਤ ਬਹੁਤ ਬਣੂ।
ਅੱਗੇ ਭਰਾ 2 ਨੰਬਰ, ਕਿਹੜਾ ਸੂਆ ਸੂੰਦੀ ਆ?
ਇਹ ਵੀ ਡਾਕਟਰ ਦੂਜਾ ਪਿਓਰ, ਇਹ ਨਾ ਕੰਨਾਂ ਵਾਲੇ ਦੰਦ ਹਜੇ ਝੱਕਦੀ ਆ, ਜਵਾਨ ਨਹੀਂ ਹੋਈ।
ਠੀਕ ਆ।
ਹਾਂ, ਕੰਨਾਂ ਵਾਲੇ ਦੰਦ ਨਾ ਇੰਨੇ ਇੰਨੇ ਨਮਾਉਂਦੀ ਆ। ਇਹ ਵੀ ਦੂਜਾ ਪਿਓਰ।
ਠੀਕ ਆ। ਕਿੰਨੇ ਦਿਨ ਲੈਂਦੀ ਹੈ?
ਇਹ ਲੈ ਜੂ 12 ਦਿਨ ਘੱਟੋ ਘੱਟ ਡਾਕਟਰ।
ਠੀਕ ਆ ਬਾਈ, ਕੀ ਰਿਕਾਰਡ ਆ ਦੁੱਧ ਦਾ?
ਦੁੱਧ ਇਹਦੇ ਬਰਾਬਰ ਹੀ ਦੇਣਾ ਡਾਕਟਰ ਨੇ, ਇੱਕੋ ਜਿਹੀਆਂ ਹਨਾ, 16 17 ਇਹਨੇ ਦੇਣਾ। ਬਰੀਡ ਬਹੁਤ ਆ,
ਕੱਚੀ ਜ਼ਰੂਰ ਆ, ਢਿੱਲਾਂ ਦੱਸਦੀਆਂ, ਅਡਰ ਵਾਕਈ ਚੰਗਾ ਤਿਆਰ ਕਰ ਲੂਗੀ, ਥਣ ਥੁਣ ਚੰਗਾ, ਮੁੱਠੀ ਵਾਲਾ ਥਣ ਵੀ ਕਰਮ ਵਾਲੀ ਤਿਆਰ ਕਰੂਗੀ, ਕੱਦ ਵਿੱਡ ਚੰਗਾ, ਜਾਤ ਬਰੀਡ ਚੰਗੀ ਆ, ਦੁੱਧ ਇਹਦੇ ਕਿ ਜਿੰਨਾ ਹੀ ਪਾ ਦੂਗੀ 16।
ਬਾਲੀ ਬਰੀਡ ਆ ਦੇਖ ਡਾਕਟਰ, ਬਾਲੀ ਚੰਗੀ ਆ।
ਹਾਂ, ਫੇਸ ਬੜਾ ਕਮਾਲ ਵਾਲਾ, ਬੋਦੀ ਬਾਦੀ ਬਹੁਤ ਚੰਗੀ ਆ।
ਬਾਕੀ ਨਿੱਗਰ ਆਏ ਨਹੀਂ ਕੋਈ ਪੀਸੀ ਰੰਗੀ।
ਬਾਕੀ ਦੰਦਾਂ ਦੀਆਂ ਬਾਈ ਕਹਿੰਦਾ ਕੰਨੀਆਂ ਹਜੇ ਖੜੀਆਂ ਨੇ ਬਾਈ।
ਹਾਂ ਖੜੀਆਂ।
ਬਾਹਰ ਡਾਂਗਾ ਕੋਈ ਚੱਕਰ ਨਹੀਂ ਆ, ਤੇ ਬਾਕੀ ਜਾਤ ਬਰੀਡ ਚੰਗੀ ਆ।
ਇਹ ਨਾ ਇਹਦੇ ਡਾਕਟਰ 9 ਲਾ ਕੇ ਹਟਿਆ ਹੁਣ।
ਠੀਕ ਆ। ਮੁੱਲ ਬਾਈ ਇਹਦਾ
ਮੁੱਲ ਇਹਦੇ ਲੈਂਗੇ ਡਾਕਟਰ 46 ਦੀ ਦੇਖ ਲਾ, 52 53 ਹਜ਼ਾਰ ਦੀ ਕੱਚੀ ਵੀ ਆ।
ਮਾਨਤਾਨ ਹੋ ਜੂ। ਠੀਕ ਆ।
ਆਪਾਂ ਕਹਿੰਦੇ ਨੇ ਚੱਲ ਕੋਈ ਲੈ ਜਾ ਨਾ, ਵੀ ਆਪਾਂ ਨੂੰ ਭਾਅ ਨਾ ਮਿਲੀ ਆ, ਪਰ ਆਪਾਂ ਇਹ ਨਹੀਂ ਗੱਲ ਕਰਦੇ,
46,000 ਰੁਪਿਆ ਮੁੱਲ ਆ, ਜਮਾ ਜਾਇਜ਼ ਆ, ਮਾਨਤਾਨ ਜਿਹੜਾ ਵਿੱਚੋਂ ਜ਼ਰੂਰ ਹੋ ਜਾਊਗਾ।
ਮਾੜਾ ਮੋਟਾ ਬਸ ਹੁਣ ਆਪਾਂ ਕਰ ਦਿਆਂਗੇ।
ਕੱਦ ਵਿੱਡ ਜਾਤ ਬਰੀਡ ਫੁੱਲ ਚੰਗੀ ਆ ਬਈ, ਫੇਸ ਫੂਸ ਬੜਾ ਪਿਆਰਾ, ਚੰਗੀ ਆ ਬੈਲ।
ਇਹ ਜਿਹੀਆਂ ਵੱਡੀਆਂ ਜਰਸੀਆਂ ਲੋਕ ਬਹੁਤ ਮੰਗਦੇ ਆ, ਇੱਥੇ ਹੁੰਦੀਆਂ ਨਹੀਂ ਡਾਕਟਰ। 3 ਦਿਨ ਹੋ ਗਏ ਭਾਲਦੇ ਨੂੰ, ਮਸਾਂ ਲਿਆਂਦੀਆਂ ਦੇ ਲੈ।
ਠੀਕ ਆ। ਫੇਸ ਦੇਖੋ ਬਾਈ, ਫੇਸ ਬੜਾ ਪਿਆਰਾ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਬਹੁਤ ਹੈਗਾ। ਬਾਕੀ ਠੀਕ ਆ ਬਾਈ, ਕੱਦ ਵਿੱਡ ਦੀ ਵੀ ਚੰਗੀ ਆ, ਤੇ ਢਿੱਲਾਂ ਢੁੱਲਾਂ ਦੱਸਦੀਆਂ, ਅਡਰ ਵਾਕਈ ਚੰਗਾ ਤਿਆਰ ਕਰ ਲੂਗੀ। ਹਜੇ ਕੱਚੀ ਦੱਸਦਾ ਬਾਈ, 10 ਤੋਂ 12 ਦਿਨਾਂ ਦੀ ਕੱਚੀ ਦੱਸਦਾ।
ਕੱਚੀ ਆ ਬਸ। ਹਾਂ
ਲੈ ਢਿੱਲਾਂ ਚੈੱਕ ਕਰੋ, ਥਣ ਥੁਣ ਬਹੁਤ ਚੰਗਾ ਬਾਈ, ਤੇ ਮੁੱਲ ਵੀ ਜਾਇਜ਼ ਹੀ ਆ, 46,000 ਰੁਪਿਆ, ਮਾਨ ਤਾਨ ਜ਼ਰੂਰ ਹੋ ਜੂ।
ਕੱਚੀ ਤਾਂ ਐ ਨਾ ਡਾਕਟਰ, ਜਿਹਨੇ ਹੁਣ ਮਾਲਕ ਦੁੱਧ ਕਢਾਉਣਾ ਨਾ, ਹੁਣ ਗੱਟਾ ਚਾਰ ਦੂਗਾ ਦੁੱਧ, ਅੱਖਾਂ ਮੀਚ ਕੇ ਇੰਨਾ ਦਊਗੀ ਇਹ। ਹਾਂ
ਸਹੀ ਗੱਲ। ਅੱਗੇ ਭਰਾ ਤਿੰਨ ਨੰਬਰ ਤੋਕੜ ਗੱਬਣ, ਕਿਹੜਾ ਸੂਆ ਸੂਈ ਵੀ ਆ,
ਲੈ ਇਹ ਤੋਕੜ ਗੱਭਣਾ ਡਾਕਟਰ। ਹਾਂ ਇਹ ਪਹਿਲਾ ਸੂਆ ਆਪਣਾ ਸੂ ਕੇ ਨਾ ਹੁਣ ਦੂਜੇ ਲਈ ਗੱਭਣਾ।
ਕਿੰਨੇ ਟਾਈਮ ਦੀ?
ਇਹ 2.5 ਮਹੀਨੇ ਤੋਂ ਉੱਤੇ ਦਿਨ ਚੱਲੀ ਜਾਂਦੇ ਹੁਣ।
ਚੈੱਕ ਕਰਵਾ ਲਈ?
ਚੈੱਕ ਕਰਵਾ ਲਈ, ਆਪਣੇ ਕੋਲ ਵੀਡੀਓ ਵੀ ਹੈਗੀ ਆ, ਵੀਡੀਓ ਵੀ ਅਗਲੇ ਨੂੰ ਦਿਖਾ ਦਿਆਂਗੇ, ਅਗਲੇ ਨੇ ਕਰਾਉਣੀ ਆ ਕਰਾ ਲਓ, ਆ ਕਰਾ ਲਏ ਅਗਲਾ।
ਕਰਵਾ ਲਿਆ ਅਗਲਾ ਉਹਦੀ ਤਸੱਲੀ ਹੈ ਨਾ ਬਾਈ।
ਹਾਂ ਜੇ ਅਗਲੇ ਨੂੰ ਚਾਹਣਾ ਦਾ ਨਾ ਆਪਦੀ ਕਰਾ ਲਵੇ।
ਦੁੱਧ ਕਿੰਨਾ ਬਾਈ?
ਦੁੱਧ 6 ਕਿਲੋ ਹੀ ਮੰਨ ਜਾ ਡਾਕਟਰ, 8 ਕਹਿੰਦੇ ਸੀ, ਰੰਗੀ ਜਾਂਦੀ ਆ।
ਅਡਰ ਚੰਗਾ, ਥਣ ਚੰਗਾ ਬਾਈ। ਚਵਾਈ ਕਿਵੇਂ ਆ?
ਆਪਾਂ ਨਾ ਚੋ ਚੋ ਕੇ ਲਿਆਏ ਡਾਕਟਰ, 8 ਸੀਗਾ, ਹੁਣ ਨਾ ਉਹ ਕਰੀ ਜਾਂਦੀ ਆ, ਰੰਗੀ ਜਾਂਦੀ ਤੇਰੇ ਸਾਹਮਣੇ। ਜੀ ਜਾਂ ਨਹੀਂ ਲਾਇਆ ਨੇ, 6 ਦਾ ਹੁਣ ਵੀ ਹੈਗਾ।
ਜੀ ਜਾਂ ਨਹੀਂ ਲਾਇਆ ਥੋੜਾ ਜਿਹਾ। ਠੀਕ ਆ।
ਹਾਂ
ਫੇਸ ਬੜਾ ਪਿਆਰਾ, ਕੱਦ ਵੱਡ ਚੰਗਾ, ਯਾਦ ਬਰੀਡ ਚੰਗੀ ਆ, ਤੋਕੜ ਗੱਭਣ, ਚੈੱਕ ਪਾਸ, ਆਪਦੀ ਤਸੱਲੀ ਬਾਈ ਜ਼ਰੂਰ ਕਰਵਾ ਲਿਓ।
ਜ਼ਰੂਰ ਕਰਵਾ ਲਿਓ ਬਸ।
ਚੰਗੀ ਆ ਬੈੜ, ਫੈਂਟ ਫੂੰਡ ਫੁੱਲ ਆਊਗੀ ਤੇ ਗਰਮੀ ਗੁਰਮੀ ਨੇ ਬਿਲਕੁਲ ਨਹੀਂ ਮੰਨਣੀ, ਤੋਰਾ ਤਾਰਾ ਚੰਗਾ ਗਾ। ਦੁੱਧ ਭਾਵਾਂ ਦੀ ਬਾਈ ਕਹਿੰਦਾ ਲੀਟਰ 2 ਲੀਟਰ ਘੱਟ ਹੀ ਮੰਨ ਲਿਓ ਬਾਈ ਕਹਿੰਦਾ, ਕੋਈ ਚੱਕਰ ਨਹੀਂ ਗਾ ਨਾ।
ਹਾਂ 8 ਹੀ ਆ ਡਾਕਟਰ, ਉਹ ਸਹੀ ਮੰਨੋ ਆਪਾਂ ਸਹੀ ਦੇਣੀ ਆ, ਕਿਉਂ ਜਗ੍ਹਾ ਜੀ ਨਹੀਂ ਲਾਇਆ ਨੇ, ਉਹ ਠੰਡੀ ਸੀਲ ਬਥੇਰੀ ਆ।
ਠੀਕ ਆ ਬਾਈ, ਠੀਕ ਆ।
ਹਾਂ
ਤੇ ਕੀ ਮੁੱਲ ਆ ਭਰਾ ਇਹਦਾ?
ਇਹ ਬੈੜ ਹੁਣ 35 ਦੀ ਦਵਾਂਗੇ ਡਾਕਟਰ ਆਪਾਂ, ਮਾੜਾ ਮੋਟਾ ਕਰ ਦਿਆਂਗੇ।
ਮਾਨ ਤਾਨ ਹੋ ਜੂ। 35,000 ਰੁਪਿਆ ਮੁੱਲ ਆ, ਜਮਾ ਜਾਇਜ਼ ਰੇਟ ਆ ਬਾਈ। ਤੋਕੜ ਗੱਬਣ ਦਾ ਮੁੱਲ ਬਹੁਤ ਆਗਾ, ਤੇ ਤੋਕੜ ਗੱਬਣ ਇਹ ਚੈੱਕ ਪਾਸ ਆ ਗਈ, ਤੇ ਥਣ ਥੁਣ ਬਹੁਤ ਚੰਗਾ, ਮੁੱਲ 35,000 ਰੁਪਿਆ, ਮਾਨ ਤਾਨ ਜ਼ਰੂਰ ਹੋ ਜਾਊਗਾ।
ਲੈ ਠੰਡੀ ਸੀਲ ਆ।
ਆਰਡਰ ਆਰਡਰ ਵੀ ਚੰਗਾ, ਠੰਡੀ ਠੁੰਡੀ ਪੂਰੀ ਹੈਗੀ ਥੋੜੇ।
ਇਹਨਾਂ ਦਾ 100 ਗਾਹਕ ਦਾ ਫੋਨ ਆਇਆ ਵਾ ਤੋਕੜ ਗੱਭਣ ਦਾ ਡਾਕਟਰ, ਮੈਂ ਕਿਹਾ ਤੇਰੇ ਚੈਨਲ ਰਾਹੀਂ ਦਿਖਾ ਦਿਆਂਗੇ ਯਾਰ।
ਠੀਕ ਆ। ਠੀਕ ਆ ਬਾਈ।
ਤੇ ਨਗ ਭਰਾ ਕੋਲੇ ਸੀਗੇ ਤਿੰਨ, ਤਿੰਨ ਹੀ ਦਿਖਾਤੇ। ਤੇ ਕਿਸੇ ਵੀਰ ਦੇ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।